ਦੋਸਤੋ, diljit dosanjh ਨੇ ਪੰਜਾਬੀਆਂ ਦਾ ਨਾਂ ਦੁਨੀਆ ਭਰ ਦੇ ਵਿੱਚ ਰੋਸ਼ਨ ਕਰਤਾ। met gala, ਜਿੱਥੇ ਕਿ ਗੋਰੇ ਹੀ ਦਿਖਦੇ ਸੀ, ਬਾਹਰਲੇ ਐਕਟਰ ਅਤੇ ਸਿੰਗਰ ਮਾਡਲ ਹੀ ਦਿਖਦੇ ਸੀ, ਉੱਥੇ ਅੱਜ ਪੁੱਜ ਗਿਆ ਆ ਆਪਣਾ ਦੋਸਾਂਝਾਂ ਵਾਲਾ। ਸੋ ਇੱਕ ਲਾਈਕ ਕਰ ਦਿਓ ਦੋਸਾਂਝਾਂ ਵਾਲੇ ਦੇ ਲਈ। met gala 2025 ਨਿਊਯਾਰਕ ਦੇ ਵਿੱਚ ਹੋ ਰਿਹਾ ਹੈ ਅਤੇ ਉੱਥੇ ਪਹਿਲਾ ਪੰਜਾਬੀ ਆਪਣਾ diljit dosanjh ਤੇ ਆਪਣੇ ਕਲਚਰ ਨੂੰ ਨਾਲ ਲੈ ਕੇ ਗਿਆ। ਤੁਸੀਂ ਦੇਖ ਸਕਦੇ ਹੋ ਰਾਜੇ ਮਹਾਰਾਜਿਆਂ ਵਾਲੀ ਜਿਹੜੀ ਪੋਸ਼ਾਕ ਪਾਈ ਹੋਈ ਆ ਤੇ ਇਸ ਦੇ ਬੈਕ ਸਾਈਡ ਤੇ ਜੇਕਰ ਤੁਸੀਂ ਧਿਆਨ ਨਾਲ ਦੇਖੋਗੇ ਤਾਂ ਪੰਜਾਬੀ ਦੀ 35 ਅੱਖਰੀ, ਯਾਨੀ ਕਿ ਊੜਾ ਐੜਾ ਈੜੀ ਸੱਸਾ ਹਾਹਾ ਲਿਖੀ ਹੋਈ ਆ। ਸੋ ਤੁਸੀਂ ਦੇਖ ਸਕਦੇ ਹੋ। ਸੋ ਇਹ ਆਪਣੇ ਕਲਚਰ ਨੂੰ ਰਿਪਰੈਜ਼ੈਂਟ ਕਰ ਰਿਹਾ diljit dosanjh ਤੇ ਦੇਖੋ ਕਿਵੇਂ ਗੋਰੀਆਂ diljit dosanjh ਨੂੰ ਦੇਖ ਰਹੇ ਨੇ। ਪੰਜਾਬੀ ਇੱਦਾਂ ਦੇ ਹੁੰਦੇ ਨੇ। ਸੋ ਵੀਡੀਓ ਨੂੰ ਦੱਬ ਕੇ ਸ਼ੇਅਰ ਕਰੋ ਅਤੇ ਪ੍ਰਾਊਡ ਮੂਮੈਂਟ ਆ ਆਪਣੇ ਪੰਜਾਬੀਆਂ ਦੇ ਲਈ। ਧੰਨਵਾਦ।